ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਰਾਊਕੇ ਕਲਾਂ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ ਚੈੱਕ ਐਨੀਮਲ ਆ, ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਗਗਨ ਸ਼ਰਮਾ ਜੀ, ਪਿੰਡ ਰਾਊਕੇ ਕਲਾਂ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਵੀਰੇ, ਸੂਆ ਕਿੰਨਵਾਂ ਸੂਈ ਹੈ ਜੀ?
ਦੂਜਾ ਸੂਆ ਜੀ, ਸੂਈ ਵੀ।
ਕਦੋਂ ਸੂਈ ਹੈ ਜੀ?
ਇਹਨੂੰ ਪੱਚੀ ਦਿਨ ਤੇ ਵੀਹ ਦਿਨ ਦੇ ਵਿੱਚ ਵਿੱਚ ਹੋ ਗਈ।
ਬੱਚਾ ਕੀ ਹੈ ਜੀ?
ਬੱਚੀ ਬ- ਬੱਚੀ ਸੀ ਇਹਦੇ ਮਗਰ, ਉਹ ਐਕਸਪਾਇਰ ਹੋ ਗਈ ਜੀ।
ਐਕਸਪਾਇਰ ਹੋ ਗਈ, ਉਹਦੀ ਕੋਈ ਵੀਡੀਓ ਵਗੈਰਾ
ਹਾਂਜੀ, ਉਹਦੀ ਪਈ ਆ ਜੀ ਆਪਣੇ ਕੋਲ ਵੀਡੀਓ, ਜੇਰ ਦੀ ਪਈ ਆ, ਬੱਚੀ ਦੀ ਪਈ ਆ, ਸਾਰੀ ਓਕੇ ਆ ਜੀ।
ਸਾਰੀ ਪਈ ਹੈ, ਪ੍ਰੂਫ ਪਏ ਆ।
ਹਾਂਜੀ, ਪ੍ਰੂਫ ਪਈ ਆ ਜੀ।
ਠੀਕ ਹੈ, ਕਿੰਨਾ ਦੁੱਧ ਤਿਆਰ ਹੈ ਜੀ ਹੁਣ?
ਇਹ ਥੱਲੇ ਤੇਰਾਂ ਕਿਲੋ ਦੁੱਧ ਆ ਜੀ ਤਿਆਰ।
ਜੋਕ ਕੇ ਦੇ ਦਾਂਗੇ।
ਦੁੱਧ ਵੱਧ ਹੀ ਤੁਰੀ ਆਉਂਦੀ ਸੀ, ਹਾਂ ਜੋਕ ਕੇ ਦੇ ਦਾਂਗੇ ਜੀ। ਦੁੱਧ ਵੱਧ ਹੀ ਤੁਰੀ ਆਉਂਦੀ, ਬੱਚੇ ਦਾ ਕਰਕੇ ਦੁੱਧ ਥੋੜਾ ਘਟ ਗਈ ਆ। ਤੇਰਾਂ ਕਿਲੋ ਦੁੱਧ ਜੋਕ ਕੇ ਲੈ ਜੇ, ਥਣਾਂ ਥੁਣਾਂ ਦੀ ਫੁੱਲ ਗਾਰੰਟੀ ਆ।
ਠੀਕ ਹੈ ਜੀ,
ਦੁੱਧ ਜੇ ਘੱਟ ਹੋਇਆ, ਥਣ ਚ ਕੋਈ ਨੁਕਸ ਹੋਇਆ, ਅਗਲਾ ਆਪਾਂ ਉਹਨੂੰ ਤੇਲ ਦਾ ਖਰਚਾ ਵੀ ਦੇਵਾਂਗੇ ਇੱਥੇ ਇਹਦਾ।
ਜ਼ਿੰਮੇਵਾਰੀ ਹੈ।
ਜ਼ਿੰਮੇਵਾਰੀ ਆ, ਗਾਰੰਟੀ ਆ ਪੂਰੀ, ਠੰਡੀ ਆਈ ਪੂਰੀ।
ਠੰਡੀ ਹੈ ਪੂਰੀ ਜੀ? ਤੋਰ ਕੇ ਦਿਖਾ ਦੀ ਵੀਰੇ। ਸੂਆ ਦੂਜਾ ਸੂਈ ਆ, ਬਾਈ ਦੱਸਦਾ ਕਿ ਵੀਹ ਤੋਂ ਪੱਚੀ ਦਿਨ ਸਮਾਂ ਹੋ ਗਿਆ ਸੂਈ ਨੂੰ। ਬੱਚਾ ਮਗਰ ਵੱਛੀ ਸੀਗੀ, ਜਿਹਦੇ ਪ੍ਰੂਫ ਬਾਈ ਬੱਚੇ ਦੇ ਬਾਈ ਕਹਿੰਦਾ ਪ੍ਰੂਫ ਆਪਣੇ ਕੋਲ ਸਾਰੇ ਪਏ ਆ ਜੀ।
ਵੇਖੀ
ਨੈਟ ਤੇਰਾਂ ਕਿਲੋ ਦੁੱਧ ਤਿਆਰ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਮੋੜ ਲਿਆ ਵੀਰੇ, ਉਪਰਾ ਕਰਦਾ ਬਾਈ ਕਹਿੰਦਾ ਬਾਹਰ ਕੱਢੀ ਨਹੀਂ ਤਾਂ ਕਰਕੇ ਜੀ। ਬਾਕੀ ਰੰਗ ਪ੍ਰਿੰਟ ਦੀ ਚੰਗੀ ਆ। ਦੁੱਧ ਅੱਜ ਦਾ ਤੇਰਾਂ ਕਿਲੋ ਆ ਜੀ। ਦੁੱਧ ਤਾਂ ਕਰਮ ਵਾਲੀ ਵੱਧਦੀ ਸੀਗੀ, ਪਰ ਥੋੜਾ ਜਿਹਾ ਬੱਚੇ ਦਾ ਕਰ ਗਈ ਆ। ਤੇਰਾਂ ਕਿਲੋ ਬਾਈ ਦੇ ਘਰੇ ਜੋਕ ਕੇ ਲੈ ਜਾਓ ਜੀ। ਬਾਈ ਦੱਸਦਾ ਕਿ ਆਪਣੇ ਥਣ ਦੀ, ਜੇਰ ਦੀ, ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ। ਜੇ ਇੱਥੇ ਆ ਕੇ ਕੋਈ ਗਲਤ ਨਿਕਲਦਾ, ਆਪਾਂ ਤੇਲ ਖਰਚਾ ਦੇ ਕੇ ਤੋਰਾਂਗੇ ਜੀ। ਦੁੱਧ ਕਰਮ ਖੈਰ ਸ਼ਹਿਰ ਆ।
ਹੈਰ ਸ਼ਹਿਰ ਆ ਬਾਈ, ਗਾਰੰਟੀ ਆ। ਪੰਜ ਫੈਂਟ ਹੁੰਦੀ ਆ ਇਹਦੀ, ਫੈਂਟ ਕਢਾ ਕੇ ਵੀ ਜਾ ਸਕਦਾ ਬੰਦਾ।
ਠੀਕ ਆ ਜੀ, ਠੀਕ ਆ ਵੀਰੇ।
ਠੰਡੀ ਸੀਲ ਫੁੱਲ ਆ।
ਬਾਕੀ ਸੀਲ ਸਲੱਗ ਪੂਰੀ ਹੈ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾ ਕੋਈ ਗੱਲ ਨਹੀਂ ਵੀਰੇ।
ਹਾਂ, ਉਹ ਨਹੀਂ ਕੋਈ ਚੱਕਰ,
ਲਓ ਜੀ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ, ਬੇਫਿਕਰ ਹੋ ਜੇ। ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ।
ਨਹੀਂ ਪਾਉਣਾ ਨਾ ਪਾਓ, ਕੋਈ ਚੱਕਰ ਨਹੀਂ।
ਠੰਡੀ ਪੂਰੀ ਹੈ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਹਾਂਜੀ, ਡਿਮਾਂਡ ਆਪਾਂ ਫੋਨ ਤੇ ਕਰ ਲਾਂਗੇ, ਡਿਮਾਂਡ ਛੋਟ ਗਈ ਆ, ਹਰ ਵੀਰ ਭਰਾ ਲੈ ਸਕਦਾ।
ਠੀਕ ਆ ਜੀ, ਡਿਮਾਂਡ ਬਾਈ ਕਹਿੰਦਾ ਜਾਇਜ਼ ਹੀ ਹੋਊਗੀ, ਬੇਫਿਕਰ ਹੋ ਜਾਓ ਜੀ।
ਹਾਂਜੀ
ਡਿਮਾਂਡ ਆਪਾਂ ਫੋਨ ਤੇ ਕਰ ਲਾਂਗੇ ਜੀ। ਬਾਕੀ ਜਿਹੜੇ ਪ੍ਰੂਫ ਆ ਬਾਈ ਕੋਲ ਲੈ ਸਕਦੇ ਆ ਜੀ।
ਹਾਂਜੀ।
ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।